ਮੋਗਾ ਦੇ ਹਲਕਾ ਧਰਮਕੋਟ ਦੇ ਪਿੰਡ ਰਸੂਲਪੁਰ ਤੋਂ ਸਰਕਾਰੀ ਦਰਖਤ ਕੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਰਸੂਲਪੁਰ ਦੇ ਰਹਿਣ ਵਾਲੇ ਰਘਬੀਰ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਉਹਨਾਂ ਦੇ ਖੇਤਾਂ ਵਿੱਚੋਂ ਦੀ ਲੰਘਦੇ ਸੂਏ ਦੀ ਪਟੜੀ ਉੱਪਰ ਸਫੈਦੇ ਦੇ ਦਰਖਤ ਸਨ, ਜੋ ਕਿ ਨਛੱਤਰ ਸਿੰਘ ਵਾਸੀ ਰਸੂਲਪੁਰ ਵੱਲੋਂ ਕੱਟ ਲਏ ਗਏ ਹਨ। ਦੂਜੇ ਪਾਸੇ ਨਛੱਤਰ ਸਿੰਘ ਨੇ ਆਪਣਾ ਪੱਖ ਰੱਖਦੇ ਕਿਹਾ ਕਿ ਉਹਨਾਂ ਨੇ ਕੋਈ ਵੀ ਸਰਕਾਰੀ ਦਰਖਤ ਨਹੀਂ ਕੱਟਿਆ, ਬਲਕਿ ਜੋ ਦਰਖਤ ਉਹਨਾਂ ਨੇ ਕੱਟੇ ਹਨ, ਉਹ ਉਹਨਾਂ ਦੇ ਬਜ਼ੁਰਗਾਂ ਵੱਲੋਂ ਹੀ ਲਗਾਏ ਗਏ ਸਨ। ਰਘਬੀਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮਹਿਕਮੇ ਨੂੰ ਇਤਲਾਹ ਕਰਨ ਤੇ ਕੋਈ ਵੀ ਕਾਰਵਾਈ ਨਹੀਂ ਹੋਈ। ਜਦੋਂ ਇਸ ਬਾਰੇ ਸਬੰਧਤ ਮਹਿਕਮਾ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ, ਇਸ ਮਾਮਲੇ ਵਿੱਚ ਡੀਆਰ ਕੱਟ ਦਿੱਤੀ ਗਈ ਹੈ।
ਹਾਂਜੀ, ਕੀ ਨਾਮ ਆਪਣਾ?
ਰਘਬੀਰ ਸਿੰਘ ਸਨ of Jarnail Singh, ਪਿੰਡ ਰਸੂਲਪੁਰ ਜੀ।
ਅੱਛਾ, ਤੇ ਤੁਸੀਂ ਅੱਜ ਪ੍ਰੈਸ ਨੂੰ ਬੁਲਾਇਆ, ਕੀ ਗੱਲ?
ਪ੍ਰੈਸ ਨੂੰ ਬੁਲਾਉਣ ਦਾ ਕਾਰਨ ਇਹ ਆ ਜੀ, ਜੋ ਸਿਕਸਰ ਨਹਿਰ ਦੇ ਵਿੱਚੋਂ ਇੱਕ ਸਾਡੇ ਪਿੰਡ ਨੂੰ ਸੂਆ ਨਿਕਲਦਾ ਹਸਮਤ ਵਾ ਮਾਈਨਰ ਜੀ, ਜੋ ਪਿੰਡਾਂ ਨੂੰ ਸਪਲਾਈ ਦਿੰਦਾ ਹੈ ਜੀ, ਉਹਦੇ ਕੰਢੇ ਦੇ ਉੱਪਰ ਘੱਟ ਤੋਂ ਘੱਟ 35 ਤੋਂ 40 ਦੇ ਕਰੀਬ ਦੇ ਸਫੈਦੇ ਲੱਗੇ ਹੋਏ ਸੀ।
ਅੱਛਾ।
ਜੋ ਕਿ ਨਛੱਤਰ ਸਿੰਘ ਪੁੱਤਰ ਪ੍ਰਗਟ ਸਿੰਘ ਵਾਸੀ ਰਸੂਲਪੁਰ ਨੇ ਉਹਨੂੰ ਵੱਢ ਲਏ ਗਏ ਜੀ।
ਇਸ ਸੰਬੰਧੀ ਕੋਈ ਸੀਨੀਅਰ ਅਫਸਰਾਂ ਨੂੰ ਦੱਸਿਆ ਨਹੀਂ?
ਸੀਨੀਅਰ ਅਫਸਰਾਂ ਨੂੰ ਫੋਨ ਲਾਏ ਆ ਜੀ, ਉਹਨਾਂ ਦੀ ਇਹ ਆ ਜੀ, ਉਹ ਕਹਿੰਦੇ ਜੀ ਇਹ ਰਿਕਾਰਡ ਦੇ ਵਿੱਚ ਹੀ ਹੈ ਨਹੀਂ ਗੇ ਸਫੈਦੇ।
ਅੱਛਾ, ਤੇ ਜ਼ਮੀਨ ਉਹ ਸਰਕਾਰੀ ਹੈ?
ਪਰੜੀ ਦੇ ਹੈ ਜੀ, ਪਰੜੀ ਦਾ ਸਰਕਾਰੀ ਹੈ ਜੀ।
ਅੱਛਾ।
ਹਾਂਜੀ।
ਅੱਛਾ, ਸਰਕਾਰੀ ਜ਼ਮੀਨ ਚੋਂ ਰੁੱਖ ਵੱਢੇ?
ਹਾਂਜੀ, ਸਰਕਾਰੀ ਦੇ ਜੀ।
ਅੱਛਾ, ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਜੋ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਬਣਦੀ ਕਾਰਵਾਈ ਉਹ ਤੇ ਕੀਤੀ ਜਾਵੇ, ਉਹਦਾ ਪਰਚਾ ਕੱਟਿਆ ਜਾਵੇ ਜੀ।
ਅੱਛਾ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਹੀਂ ਜੀ, ਉਹਦੇ ਕੋਈ ਕਾਰਵਾਈ ਨਹੀਂ ਹੋਈ ਜੀ।
ਅੱਛਾ, ਕਿੰਨੇ ਦਿਨ ਹੋ ਗਏ ਵੱਢਿਆਂ ਨੂੰ?
ਘੱਟ ਤੋਂ ਘੱਟ ਵੀ ਹੋ ਗਏ 3-4 ਦਿਨ ਹੋ ਗਿਆ ਜੀ। ਜੇ ਅਸੀਂ ਮਹਿਕਮੇ ਤੱਕ ਪਹੁੰਚ ਕੀਤੀ ਆ ਤੇ ਮਹਿਕਮੇ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਜੀ। ਉਹ ਇੱਕ ਹੀ ਕਹਿੰਦਾ ਹੈ ਜੀ ਵੀ ਇਹ ਰਿਕਾਰਡ ਦੇ ਵਿੱਚ ਹੈ ਨਹੀਂ ਗੇ। ਅੱਛਾ। ਜੋ ਕਿ ਅਗਲੇ ਵੀ ਦਰਖਤ ਰਿਕਾਰਡ ਦੇ ਵਿੱਚ ਨੇ, ਉਹਨਾਂ ਦੇ ਨੰਬਰ ਲੱਗੇ ਆ ਤੇ ਮਗਰਲੇ ਵੀ ਰਿਕਾਰਡ ਦੇ ਵਿੱਚ ਨੇ, ਉਹਨਾਂ ਦੇ ਨੰਬਰ ਲੱਗੇ ਨੇ, ਇਹਨਾਂ ਦੇ ਉੱਤੇ ਕਿਉਂ ਨਹੀਂ ਨੰਬਰ ਹੈਗੇ ਜੀ?
ਹਾਂ।
ਸਾਡੀ ਇਹੀ ਮੰਗ ਸੀਗੀ ਵੀ ਇਹਨੂੰ ਤੁਸੀਂ ਰੋਕੋ, ਰੋਕ ਕੇ ਇਹਦੀ ਨਿਸ਼ਾਨਦੇਹੀ ਕਰ ਲਓ। ਨਿਸ਼ਾਨਦੇਹੀ ਦੇ ਵਿੱਚ ਜੇ ਇਹਦੀ ਮਾਲਕੀ ਚ ਆਉਂਦੇ ਆ ਤੇ ਇਹ ਪੱਟ ਲਏ, ਤੇ ਜੇ ਇਹਦੇ ਸਰਕਾਰ ਦੇ ਆਉਂਦੇ ਆ ਤੇ ਸਰਕਾਰੀ ਨੰਬਰ ਲਾ ਕੇ ਤੇ ਉਹਨੂੰ ਰਿਕਾਰਡ ਦੇ ਵਿੱਚ ਦਰਜ ਕੀਤਾ ਜਾਵੇ। ਉਹਨੇ ਤਾਂ ਇਹਦੇ ਮੁੱਢ ਵੀ ਪੱਟ ਲਏ ਜੀ, ਕੋਈ ਨਾਮੋ ਨਿਸ਼ਾਨ ਬਿਲਕੁਲ ਖਤਮ ਕਰਨਾ ਚਾਹੁੰਦਾ ਹੈ ਜੀ। ਉਹਦੇ ਤੇ ਬਣਦੀ ਤੋਂ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਦਾ ਪਰਚਾ ਕੀਤਾ ਜਾਵੇ ਜੀ। ਹਰੇ ਰੁੱਖ ਨੂੰ ਕੋਈ ਵੱਢਣ ਦੀ ਹਿੰਮਤ ਨਾ ਕਰੇ ਜੀ।
ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਨਛੱਤਰ ਸਿੰਘ ਜੀ।
ਹਾਂਜੀ।
ਪਿੰਡ ਰਸੂਲਪੁਰ।
ਅੱਛਾ ਜੀ, ਇਹ ਜਿਹੜੇ ਸਫੈਦੇ ਵੱਢੇ ਆ, ਇਹਨਾਂ ਦੀ ਕੀ ਗੱਲਬਾਤ ਆ ਸਾਰੀ?
ਇਹ ਤਾਂ ਜੀ ਸਾਡੀ ਪਿੰਡ 'ਚ ਰੰਜਿਸ਼, ਫਿਰਨੀ ਫੁਰਨੀ ਨੱਪਦੇ ਸੀ ਪਹਿਲਾਂ 2012-13 'ਚ। ਫਿਰਨੀ ਤੇ ਪੰਚਾਇਤੀ ਗੜੇ ਇਹਨਾਂ ਨੱਪੇ ਹੋਏ ਆ, ਅਜੇ ਵੀ ਇਹਨਾਂ ਦੇ ਥੱਲੇ ਆ।
ਕਿਹੜੇ ਬੰਦਿਆਂ ਨੇ?
ਇਹ ਰਘਬੀਰ ਸਿੰਘ ਉਰਫ ਸੋਨੂ, ਸਨ of Kirpal Singh.
ਅੱਛਾ।
ਇਹ ਪੰਚਾਇਤੀ ਜ਼ਮੀਨ, ਇਹ ਜਿਹੜੇ ਗੜੇ ਆ ਉਹ ਨੱਪੇ ਹੋਏ ਇਹਨਾਂ ਨੇ ਤੇ ਫਿਰਨੀ ਵੀ ਇਹਨਾਂ ਨੇ ਕਬਜ਼ੇ 'ਚ ਲੈ ਲਈ ਸੀ।
ਅੱਛਾ।
ਉਹ ਫਿਰ ਸਟੇ ਵੀ ਅਦਾਲਤ 'ਚ ਲਿਆ ਸੀ, ਉਹ ਕੈਂਸਲ ਕਰਾ ਕੇ ਪੰਚਾਇਤ ਨੇ ਫਿਰ ਉਹ ਫਿਰਨੀ ਉਦੋਂ ਕਢਾਈ ਸੀ ਇਹਨਾਂ ਦੇ ਥੱਲਿਓਂ। ਇਹ ਉਹੀ ਰੰਜਿਸ਼ ਰੱਖਦੇ ਆ। ਇਹ ਜਿਹੜੇ ਦਰਖਤ ਨੇ ਅਸੀਂ 2002 ਚ ਲਾਏ ਸੀ।
ਕਿੱਥੇ ਲਾਏ ਸੀ, ਸੂਏ ਤੇ?
ਹਾਂ, ਆਪਦੀ ਜ਼ਮੀਨ ਦੇ ਵਿੱਚ ਨਾਲ ਨਾਲ ਲਾਏ ਸੀ ਅਸੀਂ।
ਅੱਛਾ।
ਤੇ ਇਹ ਅਸੀਂ ਬੂਟੇ 15-16 ਹੈਗੇ ਸੀ, ਹੁਣ ਕੱਟੇ ਆ।
ਅੱਛਾ।
ਇਹਨਾਂ ਨੇ ਮਹਿਕਮੇ ਨੂੰ ਵੀ ਫੋਨ ਕੀਤਾ ਸੀ, ਮਹਿਕਮਾ ਵੀ ਆਇਆ, ਉਹਨਾਂ ਵੈਰੀਫਾਈ ਕੀਤਾ ਸਾਰਾ।
ਅੱਛਾ।
ਉਹ ਕਹਿੰਦੇ ਵੀ ਸਾਡੇ ਰਿਕਾਰਡ 'ਚ ਇਹ ਦਰਖਤ ਨਹੀਂ ਹੈਗੇ।
ਅੱਛਾ।
ਤੇ ਮੈਂ ਉਹਨਾਂ ਨੂੰ ਵੀ ਦੱਸਿਆ ਸੀ ਵੀ ਇਹ ਦਰਖਤ ਸਾਡੇ ਨੇ, ਮਹਿਕਮੇ ਦੇ ਨਹੀਂ ਹੈਗੇ।
ਅੱਛਾ।
ਤੇ ਮਹਿਕਮੇ ਨੇ ਵੀ ਤਹਿਸੀਲਦਾਰ ਸਾਹਿਬ ਨੂੰ ਵੀ ਦੱਸਿਆ।
ਅੱਛਾ।
ਫੋਨ ਤੇ ਗੱਲ ਹੋਈ ਤੇ ਥਾਣੇ SHO ਸਾਹਿਬ ਨਾਲ ਵੀ ਗੱਲ ਹੋਈ ਵੀ ਇਹ ਦਰਖਤ ਸਰਕਾਰੀ ਨਹੀਂ ਹੈਗੇ।
ਅੱਛਾ।
ਹਾਂ, ਇਹ ਸਾਰਾ ਵੈਰੀਫਾਈ ਹੋ ਗਿਆ। ਬਸ ਮਸਲਾ ਸਿਰਫ ਰੰਜਿਸ਼ ਦਾ ਹੈ, ਵੋਟਾਂ ਦਾ, ਤੇ ਬਾਕੀ ਇਹ ਜਿਹੜਾ ਫਿਰਨੀ ਨੱਪਦੇ ਸੀ ਜਾਂ ਜਿਹੜਾ ਪੰਚਾਇਤੀ ਥਾਂ ਨੱਪਦੇ ਸੀ, ਉਸ ਦੀ ਵਜ੍ਹਾ ਇਹ ਗਾਂਹ ਦੀ ਗਾਂਹ ਗੱਲ ਤੋਰੀ ਜਾਂਦੇ।
ਇਹ ਦਰਖਤ ਤੁਹਾਡੀ ਜ਼ਮੀਨ ਸੀ ਕਿ ਸਰਕਾਰੀ ਜ਼ਮੀਨ 'ਚ?
ਨਹੀਂ ਜੀ, ਸਾਡੀ ਮਾਲਕੀ ਜ਼ਮੀਨ ਹੈ।
ਅੱਛਾ।
ਹਾਂਜੀ।
ਕਿੰਨੇ ਬੂਟੇ ਸੀ?
14-15 ਹੈਗੇ ਸੀ, ਵਿੱਚ ਕੁਛ ਛੋਟੇ ਸੀ, ਜਾਣੀ ਕਿ 12 ਕੁ ਨਗ ਥੋੜੇ ਜਿਹੇ ਮੋਟੇ ਸੀ।
ਅੱਛਾ।
ਹਾਂਜੀ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਗੁਰਦੀਪ ਸਿੰਘ ਭੁੱਲਰ ਬੋਲਦਾ ਸੀਗਾ।
ਹਾਂਜੀ।
ਇੱਕ ਨਾ ਤੁਹਾਡੇ ਤੋਂ ਜਾਣਕਾਰੀ ਲੈਣੀ ਸੀਗੀ, ਇੱਕ ਰਸੂਲਪੁਰ ਪਿੰਡ ਆ, ਧਰਮਕੋਟ ਚ ਪੈਂਦਾ ਜੀ।
ਹਾਂਜੀ।
ਉੱਥੋਂ ਨਾ ਸਫੈਦੇ ਕੱਟੇ ਸੀ ਨਛੱਤਰ ਸਿੰਘ ਨੇ।
ਹਾਂਜੀ।
ਸੂਏ ਦੇ ਉੱਪਰੋਂ।
ਹਾਂਜੀ, ਹਾਂਜੀ।
ਤੇ ਉਹਦੇ ਚ ਕੀ ਕਾਰਵਾਈ ਹੋਈ ਹੈ ਸਰ?
ਭਾਜੀ, ਉਹਨਾਂ ਦੀ DR ਕੱਟੀ ਹੋਈ ਹੈ।
ਅੱਛਾ ਜੀ, ਕਿੰਨੇ ਦੀ ਕੱਟੀ ਹੋਈ ਹੈ?
ਭਾਜੀ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ, ਮੈਂ ਉਦੋਂ ਛੁੱਟੀ ਤੇ ਸੀਗਾ।
ਅੱਛਾ ਜੀ।
ਹਾਂਜੀ।
DR ਕੱਟੀ ਹੋਈ ਪੱਕੀ?
ਹਾਂਜੀ, ਕੱਟੀ ਹੋਈ ਹੈ।
ਅੱਛਾ ਜੀ, ਤੇ ਉਹ ਕਿੱਥੋਂ ਆਪਾਂ ਨੂੰ ਪਤਾ ਲੱਗੂਗਾ ਵੀ ਕੱਟੀ ਹੋਈ ਹੈ ਹੁਣ?
ਭਾਜੀ, ਇਹ ਦਫ਼ਤਰ ਤੋਂ ਪਤਾ ਲੱਗੂਗਾ ਤੁਹਾਨੂੰ।
ਠੀਕ ਹੈ ਜੀ, ਓਕੇ।